ਰੋਜ਼ ਦੀ ਬਾਤ ਦੇਖੇ ਦਰਸ਼ਕਾਂ ਦੇ ਲਈ ਇਸ ਵੇਲੇ ਦੀ ਵੱਡੀ ਖਬਰ ਸੀਐਮ ਭਗਵੰਤ ਮਾਨ ਵੱਲੋਂ ਆ ਰਹੀ ਹੈ ਜਿੱਥੇ ਕਿ ਸੜਕਾਂ ਨੂੰ ਲੈ ਕੇ ਮੁਰੰਮਤ ਹੋਣੀ ਜਿਹੜੀ ਕਿ ਸ਼ੁਰੂ ਕਰ ਦਿੱਤੀ ਗਈ ਹੈ ਜਿਸ ਦੇ ਵਿੱਚ ਇੱਕ ਵੱਡੀ ਖੁਸ਼ਖਬਰੀ ਹੈ ਪਬਲਿਕ ਦੇ ਲਈ ਸੀਐਮ ਮਾਨ ਨੇ ਇੱਕ ਵੱਡਾ ਫੈਸਲਾ ਲਿਆ ਹੈ ਸਕੱਟ ਵਿੱਚ ਪੰਜਾਬ ਮੰਡੀ ਬੋਰਡ ਦੇ ਸੀਨੀਅਰ ਅਧਿਕਾਰੀ ਸ਼ਾਮਿਲ ਕੀਤੇ ਨੇ ਸੀਐਮ ਮਾਨ ਨੇ ਤਰਨਤਾਰਨ ਤੋਂ 19492 ਕਿਲੋਮੀਟਰ ਸੜਕਾਂ ਦਾ ਸੁਧਾਰ ਕਰਨ ਦੀ ਸ਼ੁਰੂਆਤ ਕੀਤੀ ਹੈ ਜਿਸ ਦਾ ਕੁੱਲ ਖਰਚ 3425 ਕਰੋੜ ਰੁਪਏ ਹੋਵੇਗਾ ਤੇ ਜਿਸ ਦੇ ਵਿੱਚ ਕੰਮ ਦੀ ਗੁਣਵੰਤਾ ਦੀ ਨਿਰੀਖਣ ਵੀ ਕੀਤੀ ਜਾਵੇਗੀ ਤੇ ਸੜਕ ਨਿਰਮਾਣ ਅਤੇ ਰੱਖ-ਰਖਾਅ ਦੀ ਸਥਿਤੀ ਦਾ ਵੀ ਨਿਰਖਣ ਕੀਤਾ ਜਾਵੇਗਾ ਇਸ ਕਾਰਵਾਈ ਦਾ ਉਦੇਸ਼ ਸੜਕ ਦੀ ਗੁਣਵੰਤਾ ਨੂੰ ਪਾਰਦਰਸ਼ਿਤ ਕਰਕੇ ਯਕੀਨੀ ਬਣਾਉਣਾ ਹੈ ਅਤੇ ਉਹਨਾਂ ਨੇ ਇਹ ਵੀ ਦੱਸਿਆ ਕਿ ਇਸ ਦੇ ਵਿੱਚ ਕਈ ਸੀਨੀਅਰ ਅਧਿਕਾਰੀ ਸ਼ਾਮਿਲ ਕੀਤੇ ਜਾਣਗੇ ਤਾਂ ਆਮ ਲੋਕਾਂ ਦੇ ਲਈ ਇੱਕ ਚੰਗੀ ਖੁਸ਼ਖਬਰੀ ਦੀ ਖਬਰ ਆ ਇਸ ਦੇ ਵਿੱਚ ਤਰਨਤਾਰਨ ਤੋਂ ਜੁੜੀਆਂ ਸੜਕਾਂ ਦੀ ਬਰਮਮਤ ਹੁਣੀ ਸ਼ੁਰੂ ਹੋਵੇਗੀ ਜਿਸ ਦਾ ਕੁੱਲ ਖਰਚ 3000 ਕਰੋੜ ਦੇ ਕਰੀਬ ਜਾਵੇਗਾ ਇਸ ਦੇ ਨਾਲ ਆਮ ਲੋਕਾਂ ਜਿਨ੍ਹਾਂ ਨੂੰ ਸੜਕਾਂ ਟੁੱਟਣ ਦੇ ਕਾਰਨ ਕਈ ਪ੍ਰਕਾਰ ਦੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਸੀ ਤਾਂ ਹੁਣ ਹਾਲਾ ਫਿਲਹਾਲ ਉਹ ਮੁੱਕਣ ਜਾ ਰਹੀ ਹੈ ਅਤੇ ਇੱਕ ਖੁਸ਼ੀ ਵਾਲੀ ਗੱਲ ਸਾਹਮਣੇ ਆਈ ਹੈ